ਹਾਈ, ਮੇਰਾ ਨਾਮ ਹੈ Prabhjeet Markanda ਅਤੇ ਬਾਈ ਪ੍ਰੋਫੈਸ਼ਨ ਪਿਛਲੇ 5 ਸਾਲ ਤੋਂ ਮੈਂ ਕੰਮ ਕਰ ਰਹੀ ਹਾਂ as a digital marketing specialist, ਉਹ ਵੀ ਸਪੈਸ਼ਲੀ ਐਜੂਕੇਸ਼ਨ ਦੇ ਵਿੱਚ। ਤਾਂ ਇਸ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਗਰ ਤੁਸੀਂ AI ਦੇ ਵਿੱਚ ਇੰਟਰਸਟਿਡ ਹੋ ਜਾਂ ਤੁਸੀਂ ਮਾਰਕੀਟਿੰਗ ਬੈਕਗ੍ਰਾਉਂਡ ਦੇ ਹੋ ਜਾਂ ਤੁਸੀਂ ਮਾਰਕੀਟਿੰਗ ਵੀ ਸਿੱਖਣਾ ਚਾਹੁੰਦੇ ਹੋ ਜਾਂ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ AI ਤੇ ਮਾਰਕੀਟਿੰਗ ਦਾ ਕਿਸ ਤਰ੍ਹਾਂ ਨਾਲ ਕੰਬੀਨੇਸ਼ਨ ਬਣ ਸਕਦਾ ਹੈ, ਫਿਊਚਰ ਕਰੀਅਰ ਟ੍ਰੈਂਡਸ ਕੀ ਹੋ ਸਕਦੇ ਹਨ, ਤਾਂ ਅਗਰ ਤੁਸੀਂ ਇਹਨਾਂ ਚੋਂ ਕਿਸੇ ਵੀ ਚੀਜ਼ 'ਚ ਇੰਟਰਸਟ ਰੱਖਦੇ ਹੋ ਜਾਂ ਆਪਣਾ ਕਰੀਅਰ ਇਸ ਡਾਇਰੈਕਸ਼ਨ ਵਿੱਚ ਲੈ ਕੇ ਜਾਣ ਬਾਰੇ ਸੋਚ ਰਹੇ ਹੋ, ਤਾਂ ਇਸ ਚੈਨਲ ਨੂੰ ਜ਼ਰੂਰ ਫੋਲੋ ਕਰੋ, because ਸਾਰੀਆਂ ਵੀਡੀਓਜ਼ ਸਪੈਸੀਫਿਕਲੀ ਪੰਜਾਬੀ ਵਿੱਚ ਬਣਾਈਆਂ ਜਾਣਗੀਆਂ। ਤਾਂ ਅੱਜ ਅਸੀਂ ਸਭ ਤੋਂ ਪਹਿਲਾਂ ਡਿਸਕਸ ਕਰਦੇ ਹਾਂ ਕਿ ਆਖਿਰਕਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਕਿਸ ਚੀਜ਼ ਨੂੰ ਕਹਿੰਦੇ ਨੇ, ਜਿਸ ਦੀ ਸ਼ਾਰਟ ਫਾਰਮ ਹੈ AI। ਇਹ ਤੁਸੀਂ ਬਹੁਤ ਹੀ ਜਗ੍ਹਾਵਾਂ ਤੇ ਸੁਣਿਆ ਹੋਊਗਾ। ਆਰਟੀਫੀਸ਼ੀਅਲ ਇੰਟੈਲੀਜੈਂਸ ਦੋ ਸ਼ਬਦਾਂ ਦਾ ਮਿਲਨ ਹੈ, ਆਰਟੀਫੀਸ਼ੀਅਲ ਅਤੇ ਇੰਟੈਲੀਜੈਂਸ। ਆਰਟੀਫੀਸ਼ੀਅਲ ਦਾ ਮਤਲਬ ਹੁੰਦਾ ਕੋਈ ਵੀ ਬਣਾਉਟੀ ਚੀਜ਼ ਜਿਹੜੀ ਕਿ ਇਨਸਾਨਾਂ ਨੇ ਬਣਾਈ ਹੋਵੇ ਜਾਂ ਫਿਰ ਤੁਸੀਂ ਇਹ ਕਹਿ ਲਓ ਕਿ ਨੈਚੁਰਲ ਨਾ ਹੋਵੇ, ਅਤੇ ਇੰਟੈਲੀਜੈਂਸ ਦਾ ਮਤਲਬ ਕੁਝ ਸਮਝਣ ਦੀ ਸ਼ਮਤਾ, ਕੁਝ ਸੋਚਣ ਦੀ ਸ਼ਮਤਾ। ਤਾਂ ਜਦੋਂ ਕੋਈ ਇਹੋ ਜਿਹੀ ਚੀਜ਼ ਜਿਹੜੀ ਕਿ ਬਣਾਉਟੀ ਹੈ ਤੇ ਉਹ ਖੁਦ ਸੋਚ ਜਾਂ ਸਮਝ ਸਕਦੀ ਹੈ ਇਨਸਾਨਾਂ ਦੇ ਵਾਂਗ, ਤਾਂ ਉਹਨੂੰ ਅਸੀਂ ਬੋਲਦੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ। ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕਨਸੈਪਟ ਸਭ ਤੋਂ ਪਹਿਲਾਂ 1950 ਦੇ ਵਿੱਚ ਆਇਆ ਸੀ ਅਤੇ ਹੁਣ 21ਵੀਂ ਸਦੀ ਦੇ ਵਿੱਚ ਜਾ ਕੇ ਇਹ ਕਾਫੀ ਜ਼ਿਆਦਾ ਵਿਕਸਿਤ ਹੋ ਗਿਆ। ਹਿਸਟਰੀ ਵਿੱਚ ਜਾਣ ਤੋਂ ਪਹਿਲਾਂ ਅਸੀਂ ਇਹ ਡਿਸਕਸ ਕਰਦੇ ਹਾਂ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਕਿਸ ਟਾਈਪ ਦੀ ਹੁੰਦੀ ਹੈ। ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਦੋ ਟਾਈਪਸ ਦੇ ਵਿੱਚ ਵੰਡਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਹੈ ਉਹਦੀਆਂ ਕੈਪੇਬਿਲਿਟੀਜ਼ ਦੇ ਬੇਸ ਤੇ। ਕੈਪੇਬਿਲਿਟੀਜ਼ ਦਾ ਮਤਲਬ ਹੁੰਦਾ ਕਿ ਉਹਦੀ ਯੋਗਤਾ ਕੀ ਹੈ, ਉਹਦੀ ਸਮਰੱਥਾ ਕੀ ਹੈ। ਇਸ ਬੇਸਿਸ ਤੇ ਦੋ ਟਾਈਪ ਦੇ AI ਹੁੰਦੇ ਹਨ। ਸਭ ਤੋਂ ਪਹਿਲਾ ਹੈ ਨੈਰੋ AI। Narrow AI ਨੂੰ ਅਸੀਂ ਵੀਕ AI ਵੀ ਕਹਿੰਦੇ ਹਾਂ। ਵੀਕ AI ਤੋਂ ਤੁਸੀਂ ਮਤਲਬ ਸਮਝ ਹੀ ਗਏ ਹੋਵੋਗੇ, ਉਹ ਵਾਲਾ AI ਜੋ ਬਹੁਤ ਜ਼ਿਆਦਾ ਕੁਝ ਨਹੀਂ ਕਰ ਸਕਦਾ, ਬਹੁਤ ਥੋੜ੍ਹੀਆਂ ਚੀਜ਼ਾਂ ਹੀ ਇੱਕ ਵਾਰ 'ਚ ਕਰ ਸਕਦਾ ਹੈ, ਉਸ ਨੂੰ ਅਸੀਂ ਨੈਰੋ AI ਜਾਂ ਵੀਕ AI ਕਹਿੰਦੇ ਹਾਂ। ਇਸ ਦੀ ਐਗਜ਼ਾਮਪਲ ਹੈ ਸਾਡੇ ਕੋਲੇ ਅਲੈਕਸਾ ਜਾਂ ਸੀਰੀ। ਜਿਹੜੇ ਸਾਡੇ ਅਸਿਸਟੈਂਟ ਨੇ, ਵੋਇਸ ਅਸਿਸਟੈਂਟ ਨੇ, ਇਹ ਕੁਛ ਕੁ ਕੰਮ ਹੀ ਕਰ ਸਕਦੇ ਨੇ। ਜਿਵੇਂ ਅਗਰ ਤੁਸੀਂ ਉਹਨਾਂ ਨੂੰ ਕਹੋਗੇ ਸਾਨੂੰ ਡਾਇਰੈਕਸ਼ਨ ਦੇ ਦਿਓ, ਸਾਨੂੰ ਕੋਈ ਰੈਸਿਪੀ ਦੱਸ ਦਿਓ, ਇਸ ਬੰਦੇ ਨੂੰ ਕਾਲ ਲਗਾ ਦਿਓ ਜਾਂ ਕੋਈ ਗੂਗਲ ਤੇ ਸਰਚ ਕਰ ਦਿਓ ਕੁਛ, ਉਹ ਸਿਰਫ ਸਾਡੇ ਲਈ ਇੰਨਾ ਕੁ ਹੀ ਕੰਮ ਕਰ ਸਕਦੇ ਨੇ। ਉਹ ਆਉਂਦੇ ਨੇ ਨੈਰੋ AI ਦੇ ਵਿੱਚ। ਜਿਹੜੇ ਨੈਰੋ AI ਹੁੰਦੇ ਆ, ਉਹ ਆਪਦੇ ਬਲਬੂਤੇ ਤੇ ਡਿਸੀਜਨ ਨਹੀਂ ਬਣਾ ਸਕਦੇ ਕੋਈ ਵੀ। ਉਹ ਜੋ ਇਨਸਾਨ ਉਹਨਾਂ ਨੂੰ ਇਨਸਟਰਕਸ਼ਨ ਦਿੰਦਾ ਹੈ, ਜਿਸ ਟਾਈਪ ਦੀ ਇਨਸਟਰਕਸ਼ਨ ਦਿੰਦਾ, ਸਿਰਫ ਉਹੀ ਕੰਮ ਕਰਦੇ ਨੇ। ਅਤੇ ਦੂਸਰੀ ਟਾਈਪ ਹੈ ਜਨਰਲ AI ਜਾਂ ਉਹਨੂੰ ਅਸੀਂ ਕਹਿ ਦਿੰਦੇ ਹਾਂ ਸਟਰੋਂਗ AI। ਹੁਣ ਤੁਸੀਂ ਨਾਮ ਤੋਂ ਸਮਝ ਹੀ ਚੁੱਕੇ ਹੋਵੋਗੇ, ਸਟਰੋਂਗ AI ਦਾ ਮਤਲਬ ਕੀ ਹੋਇਆ। ਇਹ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਹੋਈ ਜੋ ਇੰਡੀਪੈਂਡੈਂਟਲੀ ਡਿਸੀਜਨ ਲੈ ਸਕਦੀ ਹੈ, ਉਹਨੂੰ ਹਰ ਚੀਜ਼ ਲਈ ਇਨਸਾਨਾਂ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈ। ਉਹਦੇ ਵਿੱਚ ਕੌਨਸ਼ੀਅਸਨੈਸ ਹੈ, ਉਹ ਸੈਲਫ ਅਵੇਅਰ ਹੈ, ਉਹਦੇ ਵਿੱਚ ਆਤਮ ਜਾਗਰੂਕਤਾ ਹੈ। ਪਰ ਹਾਲੇ ਤੱਕ ਇਸ AI ਦਾ ਫੁੱਲੀ ਡਿਵੈਲਪਮੈਂਟ ਨਹੀਂ ਹੋਇਆ। ਜੋ ਵੀ ਆਪਾਂ AIs ਕਰ ਰਹੇ ਹਾਂ, ਉਹ ਜ਼ਿਆਦਾਤਰ ਨੈਰੋ AIs ਦੇ ਵਿੱਚ ਹੀ ਆ ਰਹੇ ਨੇ। ਈਵਨ ਕਿ ਜਿਸ ਲੈਵਲ ਤੇ ਇਸ ਵਕਤ ChatGPT ਚੱਲ ਰਿਹਾ ਹੈ ਜਾਂ ਹੋਰ ਐਵੇਂ ਦੇ AI ਚੱਲ ਰਹੇ ਨੇ, ਉਹ ਵੀ ਅਸੀਂ ਇੱਕ ਤਰ੍ਹਾਂ ਨਾਲ ਵੀਕ AI ਹੀ ਕਹਾਂਗੇ, ਨੈਰੋ AI ਹੀ ਕਹਾਂਗੇ। ਫਿਰ ਤੀਸਰਾ ਹੈ ਆਰਟੀਫੀਸ਼ੀਅਲ ਸੁਪਰ ਇੰਟੈਲੀਜੈਂਸ।
ਜਾਂ ਉਹਨੂੰ ਅਸੀਂ ਸੁਪਰ AI ਵੀ ਕਹਿ ਦਿੰਦੇ ਹਾਂ। ਇਸ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਇਹ ਇੰਟੈਲੀਜੈਂਸ ਹੋ ਸਕਦੀ ਹੈ ਕਿ ਹਿਊਮਨਸ ਤੋਂ ਵੀ ਉੱਪਰ ਦੀ ਚਲੀ ਜਾਵੇ, ਇਹਨਾਂ ਦੇ ਵਿੱਚ ਇਮੋਸ਼ਨਸ ਵੀ ਹੋਣ ਅਤੇ ਜੋ ਇਹਨਾਂ ਦੀ ਇੰਟੈਲੀਜੈਂਸ ਦਾ ਲੈਵਲ ਹੈ, ਉਹ ਹਿਊਮਨ ਦੇ ਇੰਟੈਲੀਜੈਂਸ ਲੈਵਲ ਤੋਂ ਵੀ ਕਾਫੀ ਹਾਈ ਹੋਊਗਾ। ਪਰ ਹਲੇ ਤੱਕ ਇਹ ਚੀਜ਼ ਸਿਰਫ ਐਕਸਪੈਕਟ ਕੀਤੀ ਜਾ ਰਹੀ ਹੈ ਜਾਂ ਸੋਚੀ ਜਾ ਰਹੀ ਹੈ, ਇਹਦੇ ਰਿਲੇਟਡ ਹਲੇ ਕੋਈ ਵੀ ਪ੍ਰੂਫ ਜਾਂ ਕੋਈ ਵੀ ਡਿਸਕਵਰੀ ਨਹੀਂ ਹੈ। ਹੁਣ ਅਗਰ ਅਸੀਂ ਗੱਲ ਕਰਦੇ ਹਾਂ ਦੂਸਰੀ ਟਾਈਪ ਦੀ, ਤਾਂ ਉਹ ਹੈ ਸਾਡੇ ਕੋਲੇ based on the functionality. Functionality ਦਾ ਮਤਲਬ ਇਹ ਹੈ ਕਿ ਉਹ ਕਿਸ ਟਾਈਪ ਦਾ ਕੰਮ ਕਰ ਸਕਦੇ ਨੇ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਉਂਦਾ ਹੈ ਰਿਐਕਟਿਵ ਮਸ਼ੀਨ। ਜਿਹੜੀਆਂ ਰਿਐਕਟਿਵ ਮਸ਼ੀਨਸ ਹੁੰਦੀਆਂ ਨੇ, ਉਹ ਪਿਓਰਲੀ ਆਪਰੇਟ ਕਰਦੀਆਂ ਨੇ ਪ੍ਰੈਜ਼ੈਂਟ ਡਾਟਾ ਤੇ, ਜਾਂ ਜੋ ਡਾਟਾ ਉਹਨਾਂ ਕੋਲੇ ਇਸ ਵਕਤ ਹੈ, ਇਸ ਤੋਂ ਪਹਿਲਾਂ ਕੀ ਹੋਇਆ ਜਾਂ ਫਿਊਚਰ ਪ੍ਰੈਡਿਕਸ਼ਨ ਉਹ ਇੰਨਾ ਜ਼ਿਆਦਾ ਨਹੀਂ ਕਰਦੀਆਂ। ਜੋ ਉਹਨਾਂ ਨੂੰ ਤੁਸੀਂ ਇਸ ਵਕਤ ਡਾਟਾ ਦੋਗੇ, ਉਹਦੇ ਤੇ ਕੰਮ ਕਰਦੀਆਂ ਨੇ। ਇਸ ਦੀਆਂ ਦੋ ਕਾਫੀ ਮਹੱਤਵਪੂਰਨ ਐਗਜ਼ਾਮਪਲਸ ਹੁਣ ਤੱਕ ਰਹੀਆਂ ਨੇ, ਜਿਵੇਂ ਕਿ ਇਸ ਦੀ ਪਹਿਲੀ ਐਗਜ਼ਾਮਪਲ ਹੈ IBM ਵੱਲੋਂ developed chess playing super computer Deep Blue, ਜਿਸ ਨੇ 1997 ਦੇ ਵਿੱਚ ਗੈਰੀ ਕੈਸਪਰੋਵ ਨੂੰ ਹਰਾਇਆ ਸੀ। ਪਰ ਗੱਲ ਕੀ ਸੀ? ਇਹ ਹੈਗੀ ਰਿਐਕਟਿਵ ਮਸ਼ੀਨ, ਮਤਲਬ ਕਿ ਇਹ ਸਿਰਫ ਇੱਕ ਟਾਸਕ ਹੀ ਕਰਦੀ ਸੀ ਤੇ ਸਿਰਫ ਪ੍ਰੈਜ਼ੈਂਟ ਡਾਟਾ ਦੇ ਆਧਾਰ ਤੇ ਹੀ ਕਰਦੀ ਸੀ। ਫਿਰ ਇੱਕ ਦੂਸਰੀ ਐਗਜ਼ਾਮਪਲ ਹੈ Google AlphaGo ਦੀ, ਜੋ ਕਿ ਸਪੈਸੀਫਿਕਲੀ ਇੱਕ ਕੰਪਲੈਕਸ ਬੋਰਡ ਗੇਮ ਖੇਡਣ ਲਈ ਬਣਾਇਆ ਗਿਆ ਸੀ, ਜਿਸ ਦਾ ਨਾਮ ਹੈ ਗੋ, ਅਤੇ ਇਸ AI programme ਨੇ 2016 ਦੇ ਵਿੱਚ ਵਰਲਡ ਚੈਂਪੀਅਨ ਲੀ ਸੈਡੋਲ ਨੂੰ ਹਰਾਇਆ ਸੀ। ਫਿਰ ਸਾਡੇ ਕੋਲੇ ਦੂਸਰੀ ਟਾਈਪ ਆਉਂਦੀ ਹੈ ਲਿਮਿਟਡ ਇਨ ਮੈਮਰੀ। ਇਹ ਜੋ ਪਾਸਟ ਦੇ ਵਿੱਚ ਗੱਲਾਂ ਹੋਈਆਂ ਹੁੰਦੀਆਂ ਨੇ, ਪਾਸਟ ਦੀ ਮੈਮਰੀ ਤੋਂ ਇਹ ਫਿਊਚਰ ਦੇ ਡਿਸੀਜਨਸ ਨੂੰ ਇੰਪਰੂਵ ਕਰਦੇ ਆ, ਬਟ ਇਹਨਾਂ ਕੋਲੇ ਜੋ ਪਾਸਟ ਦੀ ਮੈਮਰੀ ਹੁੰਦੀ ਹੈ, ਉਹ ਲਿਮਿਟਡ ਹੁੰਦੀ ਹੈ। ਇਸ ਦੀ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ ਚੈਟਬੋਟਸ। ਅਗਰ ਹੁਣ ਅਸੀਂ ਚੈਟਬੋਟਸ ਦੀ ਗੱਲ ਕਰਦੇ ਹਾਂ, ਤਾਂ ਤੁਸੀਂ ਨੋਟਿਸ ਕੀਤਾ ਹੋਣਾ ਕਿ ਬਹੁਤ ਸਾਰੀਆਂ ਵੈਬਸਾਈਟਸ ਤੇ ਲੱਗੇ ਹੁੰਦੇ ਆ, ਜਿੱਥੇ ਅਸੀਂ ਕਸਟਮਰ ਕੇਅਰ ਨਾਲ ਗੱਲ ਕਰਨ ਤੋਂ ਪਹਿਲਾਂ ਚੈਟਬੋਟ ਦੇ ਨਾਲ ਗੱਲ ਕਰਦੇ ਹਾਂ। ਇੱਕ ਕਨਵਰਸੇਸ਼ਨ ਹੁੰਦੀ ਹੈ। ਕਈ ਵਾਰੀ ਸਾਡੇ ਸੋਲਿਊਸ਼ਨ ਉਹਨਾਂ ਥਰੂ ਹੀ ਮਿਲ ਜਾਂਦੇ ਹਨ। ਜੇ ਕੋਈ ਬਾਹਲੀ ਕੰਪਲੈਕਸ ਗੱਲ ਹੁੰਦੀ ਹੈ, ਤਾਂ ਉਹ ਸਾਨੂੰ ਸਪੈਸੀਫਿਕਲੀ ਹਿਊਮਨ ਕਸਟਮਰ ਕੇਅਰ ਦੇ ਨਾਲ ਗੱਲ ਕਰਵਾਉਂਦੇ ਨੇ। ਤਾਂ ਜਿਹੜੇ ਜਿਵੇਂ ਚੈਟਬੋਟਸ ਨੇ, ਇਹ ਕੋਈ ਬਾਹਲੀ ਜ਼ਿਆਦਾ ਕੰਪਰੀਹੈਂਸਿਵ ਜਾਂ ਪਰਮਾਨੈਂਟ ਇਨਫੋਰਮੇਸ਼ਨ ਨਹੀਂ ਰੱਖ ਸਕਦੇ। ਇਹਨਾਂ ਕੋਲੇ ਕੋਈ ਹੁਣੀ ਜਿਹੜੀ ਹੋਈ ਹੁੰਦੀ ਹੈ, ਕੋਈ ਰੀਸੈਂਟ ਜਿਹੜੀ ਕਨਵਰਸੇਸ਼ਨ ਹੁੰਦੀ ਹੈ, ਉਹਦਾ ਡਾਟਾ ਹੁੰਦਾ ਹੈ, ਜਿਸ ਦੇ ਬੇਸ ਤੇ ਅੱਗੇ ਕਨਵਰਸੇਸ਼ਨ ਨੂੰ ਲੈ ਕੇ ਜਾਂਦੇ ਨੇ। ਤੀਸਰਾ ਸਾਡੇ ਕੋਲ ਆ ਜਾਂਦਾ ਹੈ ਥਿਊਰੀ ਆਫ ਮਾਈਂਡ। ਇਸ ਦਾ ਜੋ ਕੰਮ ਹੈ, ਉਹ ਹੈ ਇਨਸਾਨਾਂ ਦੇ ਇਮੋਸ਼ਨਸ ਨੂੰ ਸਮਝਣਾ, ਬਿਲੀਫਸ ਨੂੰ ਸਮਝਣਾ, ਇੰਟੈਂਸ਼ਨਸ ਨੂੰ ਸਮਝਣਾ ਅਤੇ ਉਹਨਾਂ ਦੀਆਂ ਡਿਜ਼ਾਇਰਸ ਨੂੰ ਸਮਝਣਾ, ਪਰ ਹਲੇ ਇਹ ਫੁੱਲੀ ਡਿਵੈਲਪ ਨਹੀਂ ਹੋ ਪਾਇਆ। ਫੋਰਥ ਨੰਬਰ ਤੇ ਸਾਡੇ ਕੋਲ ਆਉਂਦਾ ਹੈ ਸੈਲਫ ਅਵੇਅਰ AI। ਜਿਵੇਂ ਕਿ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਰਿਹਾ ਹੈ, ਆਤਮ ਜਾਗਰੂਕ AI। ਇਹ ਆਉਂਦੀ ਹੈ ਉਹ ਮੈਕਸਿਮਮ ਸਟੇਜ AI ਦੀ, ਜੋ ਕਿ ਅਸੀਂ ਫਿਲਹਾਲ ਸਿਰਫ ਇਮੇਜਿਨ ਕਰ ਰਹੇ ਹਾਂ, ਜੋ ਕਿ ਸਿਰਫ ਇੱਕ ਕਾਲਪਨਿਕ ਸਟੇਜ ਹੈ, ਜਿਸ ਦੇ ਵਿੱਚ ਅਸੀਂ ਇਹ ਮੰਨਦੇ ਹਾਂ ਕਿ AI ਦੇ ਕੋਲੇ ਕੌਨਸ਼ੀਅਸਨੈਸ ਹੋਊਗੀ, ਚੇਤਨਾ ਹੋਊਗੀ, ਉਹ ਸੈਲਫ ਅਵੇਅਰ ਹੋਊ, ਉਹਨੂੰ ਆਪਣੀ ਐਗਜ਼ਿਸਟੈਂਸ ਦਾ ਪਤਾ ਹੋਊ ਅਤੇ ਉਹਨੂੰ ਹਿਊਮਨਸ ਦੀ, ਇਨਸਾਨਾਂ ਦੀ ਕਿਸੇ ਵੀ ਤਰੀਕੇ ਨਾਲ ਜ਼ਰੂਰਤ ਨਹੀਂ ਹੋਊ। ਹੋ ਸਕਦਾ ਹੈ ਕਿ ਜਿਵੇਂ ਇਨਸਾਨਾਂ ਦੀ ਇੱਕ ਅਲੱਗ ਤੋਂ ਸਪੀਸ਼ੀ ਬਣੀ ਹੋਈ ਹੈ, ਉਹ ਵੀ ਇੱਕ ਆਪਣੀ ਹੀ ਪ੍ਰਜਾਤੀ ਬਣਾ ਲੈਣ। ਪਰ ਹਾਲੇ ਤੱਕ ਇਹ ਸਭ ਕੁਝ ਇਮੈਜੀਨੇਸ਼ਨਸ ਦੇ ਵਿੱਚ ਹੀ ਹੈ। ਤਾਂ ਹੁਣ ਇਹ ਦੇਖਣਾ ਹੈ ਕਿ ਫਿਊਚਰ ਦੇ ਵਿੱਚ ਜਾ ਕੇ ਹੋਰ ਕੀ ਕੀ ਪੋਸਿਬਿਲਿਟੀਜ਼ ਨੇ। ਤਾਂ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਡਿਸਕਸ ਕੀਤਾ ਹੈ ਕਿ ਹਿਸਟਰੀ ਕੀ ਹੈ AI ਦੀ, ਇਸ ਤੋਂ ਇਲਾਵਾ ਡੀਪ ਲਰਨਿੰਗ ਕੀ ਹੁੰਦੀ ਹੈ, ਮਸ਼ੀਨ ਲਰਨਿੰਗ ਕੀ ਹੁੰਦੀ ਹੈ, ਜਾਂ AI ਨੂੰ ਤੁਸੀਂ ਡੇਲੀ ਕਿਵੇਂ ਯੂਜ਼ ਕਰ ਸਕਦੇ ਹੋ, ਕਿਹੜੇ ਟੂਲਸ ਦਾ ਕੀ ਯੂਜ਼ ਹੈ, ਇਹਨੂੰ ਐਜੂਕੇਸ਼ਨ 'ਚ ਕਿਵੇਂ ਯੂਜ਼ ਕਰ ਸਕਦੇ ਹੋ। ਤਾਂ ਹੋਰ ਜਾਣਨ ਲਈ ਸਾਨੂੰ ਸਬਸਕ੍ਰਾਈਬ ਕਰੋ। Thank you.